ਕੰਮ ਫਟਾਫਟ, ਉੱਥੇ ਜਿਲਡ ਜਿਲਡ ਕਰੀ ਜਾਂਦੀ ਆ।
ਆਹੋ, ਐ ਮਾਰੀ ਚੱਲਿਆ ਕਰੋ। ਸੁੱਖੀ, ਤੂੰ ਇੱਥੇ ਆ ਕੇ ਬਹਿ ਗਈ?
ਕਿਉਂ, ਕੀ ਹੋ ਗਿਆ ਤੈਨੂੰ?
ਮੈਂ ਤਾਂ ਤੇਰੇ ਕੋਲੇ ਆਇਆ ਉਹ ਤੋਂ ਪੜਦੇ ਚ ਹਨਾ।
ਹਾਂ।
ਵੀ ਉਹ ਵੀ ਨਾ ਕਿਤੇ ਮੇਰੇ ਤੇ ਸ਼ੱਕ ਕਰੇ ਵੀ ਭਰਜਾਈ ਕੋਲੇ ਜਾ ਕੇ ਬਹਿ ਜਾਂਦਾ। ਮੈਂ ਤੈਨੂੰ ਐਂ ਕਹਿਣਾ ਵੀ ਆਪਣੇ ਕੋਲੇ ਜ਼ਮੀਨ ਆ ਥੋੜੀ, ਉਹਨੂੰ ਤੂੰ ਆਉਂਦੀ ਨੂੰ ਲਾ ਲਿਆ ਕੰਮ ਵਾਲੇ, ਉਹਦਾ ਚੂੜਾ ਨਹੀਂ ਵਧਿਆ।
ਅੱਛਾ, ਤੇ ਜੇ ਜ਼ਮੀਨ ਥੋੜੀ ਆ ਤੇ ਫਿਰ ਉਹਨੂੰ ਹੱਥਾਂ ਤੇ ਚੱਕ ਲਾਂ?
ਤੈਨੂੰ ਰੀਜ਼ਨ ਮੈਂ ਦੱਸਦਾ ਨਾ ਵੀ ਹੁਣ ਤਾਂ ਦੇਖ ਆਪਣਾ ਸਾਰਾ ਕੁਝ ਬਣੀ ਜਾਂਦਾ ਕਮਾਈਨਾਂ ਤੋਂ ਲਾ, ਆਪਾਂ ਜਿਹੜੇ ਕਿੱਲੇ ਆਪਣੇ ਕੋਲੇ ਚਾਰ ਆ, ਆਪਾਂ ਲੈਣਾ ਠੇਕੇ ਤੇ ਵਾਹਣ, ਠੇਕੇ ਤੇ ਵਾਹਣ ਲੈ ਕੇ ਸਾਂਝਾ ਕਰਕੇ ਖੇਤੀ ਕਰੀ ਜਾਣਾ। ਕੱਲ ਨੂੰ ਘਰ ਪਟ ਗਿਆ, ਸਾਰੇ ਤਾਂ ਆਪਣੇ ਸੰਦ ਵਿਕ ਜਾਣਗੇ, ਉਹ ਕਿਸੇ ਦੀ ਉਂਗਲ ਤੇ ਚੜ ਗਈ। ਤੂੰ ਹੁਣ ਕੀ ਹੁੰਦਾ, 10 ਦਿਨ ਹੁਣ ਆਪੇ ਕੰਮ ਤੇ ਲੱਗ ਜੂ ਉਹ।
ਖੜ ਜਾ ਵੇ, ਮੈਨੂੰ ਫੋਨ ਆਈ ਜਾਂਦਾ, ਇੱਕ ਮਿੰਟ।
ਚੱਲ ਤੂੰ ਫੋਨ ਸੁਣ ਲੈ।
ਚੱਲ ਕੱਟਿਆ ਗਿਆ, ਕੋਈ ਨਾ, ਫੇਰ ਗੱਲ ਤੂੰ ਦੱਸ।
ਕੱਟੇਗਾ। ਮੈਂ ਤਾਂ ਤੈਨੂੰ ਐ ਮਿੰਨਤਦਾਰੀ ਨਾਲ ਹੀ ਕਹਿਣ ਆਇਆ, ਕੋਈ ਤਾਂ ਤੇ ਰੋਹ ਨਹੀਂ ਮਾਰਨਾ, ਵੀ ਉਹਨੂੰ ਕੰਮ ਤੇ ਹਲੇ ਨਾ ਲਾਏ ਨਾ, ਉਹਦਾ ਚੂੜਾ ਬਾਜੂ ਮਹੀਨੇ 20 ਦਿਨਾਂ ਤੱਕ, ਤੇ ਫਿਰ ਤੂੰ ਉਹ ਤੋਂ ਕੰਮ ਲੈ ਲਿਆ ਕਰੀ, ਇੱਥੇ ਹੀ ਕੰਮ ਕਰਨਾ ਉਹਨੇ।
ਚੂੜਾ ਤਾਂ ਤੂੰ ਮਹੀਨਾ ਨਹੀਂ ਲਹਾਉਂਦਾ, ਫਿਰ ਮਹੀਨਾ ਕੰਮ ਨਾ ਕਰੇ ਉਹ।
ਮੈਂ ਤਾਂ ਗੱਲ ਸੁਣ ਮੈਂ ਹੁਣ ਵਿਚਾਲੇ ਅੜ ਗਿਆ, ਨਾ ਤਾਂ ਮੈਂ ਉਹਨੂੰ ਕਹਿਣ ਜੋਕਰਾਂ, ਹੁਣ ਤੈਨੂੰ ਕਹਿਣਾ ਤੂੰ ਭੱਜ ਕੇ ਪੈ ਜਾਣਾ। ਕੀ ਹੋਗਾ ਜੇ ਮੇਰਾ ਵਿਆਹ ਹੋ ਗਿਆ? ਹੁਣ ਤੁਸੀਂ ਜਰ ਲਓ, ਮੈਂ ਕਹਿਣਾ ਵੀ ਆਪਾਂ ਇਕੱਠੇ ਰਹਿ ਜਾਈਏ, ਮੇਰੇ ਤੇ ਭਾਈ ਦੀ ਗੰਢ ਵੱਜੀ ਰਹਿ ਜੇ, ਤੁਸੀਂ ਘਰੇ ਕੰਮ ਕਰੋ ਖੇਤ, ਆਪਣੇ ਜਵਾਕਾਂ ਦੀ ਕੁਛ ਬਣਨਾ ਮੂਹਰੇ, ਆਪਾਂ ਹੁਣ ਖਾ ਪੀ ਲਈ ਉਮਰ, ਤੇਰੇ ਜਵਾਕਾਂ ਦਾ ਬਣੀ ਜਾਂਦਾ, ਐਨੇ ਮੇਰਾ ਨਾ ਬਣ ਜੂ, ਜੇ ਕੋਈ ਰੱਬ ਨੇ ਮੇਰੀ ਸੁਣ ਲਈ, ਮੇਰੇ ਹੋ ਜੂ ਕੋਈ ਬੱਚਾ।
ਬੇ ਬਥੇਰਾ ਲਾ ਦੂਗੀ ਜੰਮ ਜੰਮ ਜਵਾਕਾਂ ਦੇ ਤਾਂ ਢੇਰ, ਇਹ ਕਾਹਨੂੰ ਸੋਚ ਕਰਦਾ ਤੂੰ? ਪਹਿਲਾਂ ਉਹਨੂੰ ਪਹਿਲਾਂ ਘਰ ਦੇ ਕੰਮ ਕਹਿ ਕਰਿਆ ਕਰੂਗੀ।
ਘਰ ਦੇ ਕਰੂਗੀ, ਮੈਂ ਤੇਰੇ ਆਹੀ ਰਿਕਵੈਸਟ ਕਰਦਾ ਵੀ ਹਲੇ 10 ਕੁ ਦਿਨ ਹੋਰ ਤੂੰ ਆਪਦੇ ਸਿਰ ਤੇ ਵੱਜ ਲੈ, ਤੂੰ ਫਿਰ ਤੈਨੂੰ ਐਸ਼ ਕਰਾਉਂਤੀ ਆ, ਫਿਰ ਤੁਹਾਨੂੰ ਵੰਡ ਕੇ ਦੇ ਦਾਂ ਕੰਮ, ਮੱਝਾਂ ਦਾ ਲੈ ਲਈ ਤੂੰ, ਚੁੱਲ੍ਹੇ ਦਾ ਲੈ ਲਈ, ਜਿਹੜਾ ਮਰਜ਼ੀ ਕੰਮ ਲੈ ਲਈ, ਉਹਨੂੰ ਹਲੇ ਕੰਮ ਤੋਂ ਉਹ ਕਰ।
ਮੇਰੀ ਗੱਲ ਸੁਣ ਲੈ, 2 ਦਿਨ ਹੋਏ ਆ ਉਹਨੂੰ ਆਈ ਨੂੰ, ਤੂੰ ਹੁਣੀ ਉਹਦੀ ਬੋਲੀ ਬੋਲਣ ਲੱਗ ਗਿਆ ਵੇ।
ਉਹ ਮੈਨੂੰ ਉਹਨੇ ਕਿਹਾ ਤਾਂ ਹੈ ਨਹੀਂ ਵਿੱਚੋਂ, ਉਹ ਔਖਾ ਜਾਂ ਭਾਰੀ ਭਾਰੀ ਜਾਂ ਮੂੰਹ ਰੱਖਦੀ ਆ, ਮੈਨੂੰ ਐ ਲੱਗਦਾ ਉਹਨੂੰ ਇਹ ਆ ਵੀ ਮੈਂ ਤੈਨੂੰ ਤਾਂਹੀਓ ਪੁੱਛਣਾ ਵੀ ਉਹਨੂੰ ਕੰਮ ਤੇ ਨਾ ਕਿਤੇ ਵੀ ਟੈਕਸ ਨੂੰ ਮੈਨੂੰ ਕੰਮ ਤੇ ਲਾ ਲਿਆ ਹੁਣ
14 ਵਾਰੀ ਰੱਖੀ ਜਾਵੇ ਚਾਹੇ, ਮੈਂ ਤਾਂ ਭਾਂਡੇ ਵੀ ਮਜਾਊਂ, ਝਾੜੂ ਵੀ ਕਢਵਾਊਂ ਭਾਈ, ਗੋਹਾ ਵੀ ਚਕਾਊਂ ਮੱਝਾਂ ਦਾ।
ਉਸ ਕਾਲੇ ਭਾਬੀ, ਮੇਰੀ ਹੱਥ ਬੰਨ ਕੇ ਮੈਂ ਤੇ ਮੇਰਾ ਘਰ ਬਸ ਲੈਂਦੇ ਤੂੰ, ਉਹਨੂੰ ਕੁਛ ਨਹੀਂ ਹੁੰਦਾ, ਚਾਰ ਕੁ ਦਿਨ ਨਾਲ ਤੈਨੂੰ ਕਿੰਨਾ ਕੁ ਫਰਕ ਅੱਗੇ ਤੂੰ ਕਰੇ ਹੀ ਆ ਸਾਰਾ ਗਾਹ ਕੂੜਾ ਕਰਦੀ, ਤੂੰ ਖੇਤ ਜਾਂਦੀ ਸੀ ਰੋਟੀਆਂ ਲੈ ਕੇ ਸਾਡੇ, ਬਥੇਰਾ ਕਰਿਆ ਤੈਂ।
ਵੇ ਤਾਂ ਹੀ ਕਹਿਨੀ ਆ ਵੀ ਸਾਰੀ ਉਮਰ ਮੈਨੂੰ ਹੋ ਗਈ, ਹੁਣ ਉਹਨੂੰ ਵੀ ਕਰ ਲੈਂਦੇ ਕੁਛ।
ਤੇਰੇ ਹੱਥ 'ਚ ਨਾ ਗੰਢ ਆ ਸਾਡੇ ਘਰ ਦੀ ਹਨਾ, ਉਹਨੂੰ ਖੋਲ ਦੇਂਗੀ ਐ ਨਿਕਲ ਜੂ ਆਪਣਾ ਜਲੂਸ, ਉਹਨਾਂ ਬੰਦ ਮੁੱਠੀ ਰੱਖ ਲੇਂਗੀ ਆਪਣੇ ਘਰ ਦਾ, ਵੱਜੀ ਰਹਿ ਜੂ ਗੰਢ, ਸਾਰਾ ਆਪਣੇ ਸੰਦ ਬਣੇ ਆ ਬਣੀ ਜਾਂਦੇ ਨਹੀਂ ਆਪਣੇ ਵਿਕ ਜਾਣਗੇ ਮੁੜ ਕੇ, ਤੈਨੂੰ ਪਤਾ ਕੀ ਰਹੂ ਦੋ ਦੋ ਕਿੱਲੇ 'ਚ ਆਪਾਂ ਕੀ ਕਰਾਂਗੇ, ਦਿਹਾੜੀ ਜਾਇਆ ਕਰਾਂਗੇ ਆਪਾਂ ਲੋਕਾਂ ਦੇ ਆਪ, ਹੁਣ ਆਪਣੇ ਆਉਂਦੇ ਆ।
ਮੇਰੀ ਵੀ ਗੱਲ ਸੁਣ ਲੈ, ਦਮ ਲੈ ਲੈ, ਠੰਡਾ ਰਹਿ।
ਮੈਂ ਤਾਂ ਜਾਣਾ ਹੈ, ਉਹਨੂੰ ਤਾਂ ਕਹਦੇ ਕੋਈ ਨਾ ਭੈਣੇ, 4 ਦਿਨ ਕਹਦੇ ਵੀ ਆਰਾਮ ਕਰ ਲੈ।
ਨਾ ਹੁਣ ਸਾਰੀ ਉਮਰ ਮੈਂ ਹੀ ਝਾੜੂ ਪੋਚੇ ਕਰੀ ਜਾਵਾਂ, ਗੋਹਾ ਸਿੱਟੀ ਜਾਵਾਂ, ਦੁੱਧ ਪੀਣ ਨੂੰ ਥੋਨੂੰ ਹੋਵੇ ਮੱਝਾਂ ਦਾ ਤੇ ਖੁਰਲੀਆਂ ਚ ਹੱਥ ਮੈਂ ਮਾਰੀ ਜਾਵਾਂ।
ਉਹ ਤਾਂ ਹੁਣ ਕੋਈ ਨਾ, ਉਹ ਤਾਂ ਆਪਣਾ ਸਾਂਝਾ ਕਰਾ ਪੀਨੇ ਆਪਾਂ ਸਾਰੇ ਹੀ ਪੀਵਾਂਗੇ ਦੁੱਧ
ਫਿਰ ਤਾਂ ਹੀ ਤਾਂ ਕਹਿੰਦੀ ਜੇ ਸਾਂਝੀ ਗੱਲ ਕਰ, ਉਹਨੂੰ ਤਾਂ ਕੁਛ ਕਹਿਣ ਨਹੀਂ ਦਿੰਦਾ।
ਚੱਲ ਤੂੰ ਚੱਲ ਤੂੰ ਮੈਂ ਕਰਦਿਆ ਕਰ ਉਹਦੇ ਬੰਦੇ ਦਾ ਕੁਛ ਕੰਮ, ਉਹਨੂੰ ਤੂੰ ਨਾ ਕਹਿ 4 ਦਿਨ ਕੁਛ ਮੈਥੋਂ ਲੈ ਲਿਆ ਕਰ।
ਚੰਗਾ ਜਾ ਬਾਈ ਜਾ, ਮੇਰਾ ਦਿਮਾਗ
ਤੂੰ ਉਹਨੂੰ ਕਹਿ ਦੀ ਚੰਗਾ, ਕਹਿ ਤੂੰ ਟੈਕਸ ਨਾ ਲੈ ਭੈਣੇ, ਉਹਨੂੰ ਪੁੱਛ ਲੈ ਜੇ ਪਿੰਡ ਪੁੰਡ ਜਾਣਾ ਮੈਂ ਮਲਿਆ ਲਿਆਊਂ, ਮੈਨੂੰ ਤਾਂ ਦੱਸਦੀ ਨਹੀਂ ਕੁਛ।
ਤੋਰ ਦੇ ਪਿੰਡ ਸੰਦੇਹਾ ਹੀ, 4 ਦਿਨ ਆਈ ਨੂੰ ਹੋਏ, ਅੱਜ ਹੀ ਪਿੰਡ ਤੋਰ ਦੇ। ਵਿਆਹ ਹੀ ਨਹੀਂ ਕਰਾਉਣਾ ਸੀ ਜੇ ਪਿੰਡ ਛੱਡਣੀ ਸੀ, ਤੋਰ ਦੇ ਪਿੰਡ।